ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦਾਨੀ ਵੀਰਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਜੋ ਲੋਕ ਭਲਾਈ ਕਲੱਬ ਵੱਲੋਂ ਹਰ ਮਹੀਨੇ ਲੋੜਵੰਦ ਪਰਿਵਾਰ ਨੂੰ ਰਾਸ਼ਨ ਦਿੱਤਾ ਜਾਂਦਾ ਤੇ ਇੱਕ ਨਵੀਂ ਸੇਵਾ ਸ਼ੁਰੂ ਕਰੀ ਹੈ ਜੀ। ਪਹਿਲਾ ਸਮੂਹਕ ਆਨੰਦ ਕਾਰਜ ਸਮਾਗਮ 11 ਜਨਵਰੀ ਦਿਨ ਸ਼ਨੀਵਾਰ, ਸਥਾਨ ਹੈਗਾ ਜੀ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਸੁਖਪੁਰਾ ਮੌੜ, ਜ਼ਿਲ੍ਹਾ ਬਰਨਾਲਾ ਵਿਖੇ ਦਾਨੀ ਵੀਰਾਂ ਦੇ ਸਹਿਯੋਗ ਨਾਲ ਰੱਖਿਆ ਗਿਆ ਜੀ। ਇਹ ਪਹਿਲਾ ਸਮੂਹਕ ਆਨੰਦ ਕਾਰਜ ਸਮਾਗਮ ਆ, ਜੋ ਵੱਖ-ਵੱਖ ਦਾਨੀ ਵੀਰ, NRI ਵੀਰਾਂ ਦੇ ਸਹਿਯੋਗ ਨਾਲ ਇਹ ਸੇਵਾ ਸ਼ੁਰੂ ਕੀਤੀ ਹੈ, ਚੱਲ ਰਹੀ ਹੈ। ਤੇ ਕੱਲ੍ਹ ਨੂੰ 31 ਤਰੀਕ ਆ, ਕੱਲ੍ਹ ਨੂੰ ਲੋੜਵੰਦ ਜੋ ਲੜਕੀ ਦੀ ਸ਼ਾਦੀ ਦਾ ਅਸੀਂ ਸਮਾਨ ਇਕੱਤਰ ਕੀਤਾ, ਇਕੱਠਾ ਕੀਤਾ ਗਾ, ਉਹ ਸੁਖਪੁਰਾ ਮੌੜ ਦੇ, ਜਿਨ੍ਹਾਂ ਵੱਲੋਂ ਸੁਖਪੁਰਾ ਮੌੜ ਵਿਖੇ ਗੁਰਦੁਆਰਾ ਜੋ ਚੋਲਾ ਸਾਹਿਬ ਬਣਿਆ ਹੋਇਆ, ਉੱਥੇ ਸੂਟਾਂ ਦੀ ਸੇਵਾ, ਕੱਪੜਿਆਂ ਦੀ ਸੇਵਾ, ਭਾਂਡੇ ਲੀੜੇ ਦੀ ਸੇਵਾ ਤੇ ਦਰੀਆਂ ਹੋ ਗਈਆਂ, ਬਿਸਤਰੇ ਹੋ ਗਏ ਤੇ ਬਹੁਤ ਨਗਦ ਮਾਇਆ ਦੀ ਸੇਵਾ ਭੇਜੀ ਗਈ ਆ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਪਹਿਲਾ ਵਿਆਹ ਗਾ, ਪਹਿਲੇ ਵਿਆਹ ਵਾਸਤੇ ਵੀ ਸਮਾਨ ਇੰਨਾ ਇਕੱਤਰ ਕੀਤਾ। ਅਸੀਂ ਫੇਰ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਵੀਰਾਂ ਦਾ, NRI ਵੀਰਾਂ ਦਾ, ਸੁਖਪੁਰਾ ਮੌੜ ਦਾ ਤੇ ਸਾਰੇ ਹੀ ਨਗਰ ਨਿਵਾਸੀਆਂ ਦਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੇ 11 ਜਨਵਰੀ ਨੂੰ ਸਾਡਾ ਵਿਆਹ ਰੱਖਿਆ ਹੋਇਆ ਗਿਆ ਜੀ। ਲੋੜਵੰਦ ਜਿਹੜੀ ਲੜਕੀ ਹੈਗੀ, ਉਹਦਾ ਪਿੰਡ ਹੈਗਾ ਜੀ ਲੰਗੀਆਣਾ ਤੇ ਬਰਾਤ ਆਉਣੀ ਹੈਗੀ ਮਾੜੀ ਮੁਸਤਫਾ ਤੋਂ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜੇ ਹੋਰ ਵੀ ਕਿਸੇ ਵੀਰ ਨੇ ਸੇਵਾ ਭੇਜਣੀ ਹੋਵੇ ਤਾਂ 11 ਤਰੀਕ ਤੋਂ ਪਹਿਲਾਂ ਪਹਿਲਾਂ ਸੇਵਾ ਭੇਜ ਸਕਦਾ। 11 ਤਰੀਕ ਦੇ ਆਨੰਦ ਕਾਰਜ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।